ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਦੀ ਅਫਸਰਸ਼ਾਹੀ ਮੁਰਦਾਬਾਦ।
ਮੁਰਦਾਬਾਦ।
ਰਾਣੀ ਗੋਇਲ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਰਾਣੀ ਗੋਇਲ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਚਾਇਤ ਸੈਕਟਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
BDO ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਚਾਇਤ ਅਫਸਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਾਰੀ ਪੰਚਾਇਤ ਮੁਰਦਾਬਾਦ।
ਮੁਰਦਾਬਾਦ।
ਦੇ ਨੇੜਲੇ ਪਿੰਡ ਧੜਾਕ ਖੁਰਦ ਦੇ ਵਿੱਚ ਕੁਝ ਨੌਜਵਾਨ ਅਤੇ ਸਾਬਕਾ ਸਰਪੰਚ ਨੇ ਕਾਰਜਕਾਰੀ ਸਰਪੰਚ ਦੇ ਉੱਤੇ ਗਰਾਂਟਾਂ ਦੀ ਹੇਰਫੇਰ ਦੇ ਦੋਸ਼ ਲਗਾਏ ਨੇ। ਕੀ ਦੋਸ਼ ਲਗਾਏ ਨੇ, ਉਹ ਵੀ ਤੁਹਾਨੂੰ ਸੁਣਾਵਾਂਗੇ। ਕਾਰਜਕਾਰੀ ਸਰਪੰਚ ਕੀ ਕਹਿੰਦਾ ਏ, BDO ਦਫ਼ਤਰ 'ਚ ਤਾਇਨਾਤ ਸੈਕਟਰੀ ਕੀ ਕਹਿੰਦੀ ਹੈ, ਆਵਾਂਗੇ। ਸਭ ਤੋਂ ਪਹਿਲਾਂ ਦੇਖੋ ਉਹਨਾਂ ਤੇ ਕੀ ਦੋਸ਼ ਲੱਗੇ ਨੇ। ਆਓ ਤੁਹਾਨੂੰ ਲੈ ਚੱਲਦੇ ਹਾਂ ਸਿੱਧਾ ਹੀ ਧੜਾਕ ਖੁਰਦ ਦੇ ਵਿੱਚ ਤੇ ਤੁਹਾਨੂੰ ਦਿਖਾਉਂਦੇ ਹਾਂ ਉਸ ਪੱਤਰਕਾਰ ਵਾਰਤਾ ਦੀਆਂ ਤਸਵੀਰਾਂ।
ਮੈਂ ਸਾਬਕਾ ਸਰਪੰਚ ਰੁਪਿੰਦਰ ਕੌਰ, ਪਿੰਡ ਧੜਾਕ ਖੁਰਦ। ਇਹ ਅਸੀਂ ਇਕੱਠੇ ਇਸ ਕਰਕੇ ਹੋਏ ਆ ਵੀ ਇੱਕ ਤਾਂ ਸਰਕਾਰ ਕਹਿੰਦੀ ਸੀ ਭ੍ਰਿਸ਼ਟਾਚਾਰ ਖਤਮ ਕਰਤਾ, ਵੀ ਅਸੀਂ ਉਹ ਜਿਹੜਾ ਸਾਡਾ ਕਾਰਜਕਾਰੀ ਸਰਪੰਚ ਹੈ ਹੁਣ ਇਸ ਟਾਈਮ, ਉਹਨੇ ਇੰਨੇ ਘਪਲੇ ਕਰੇ ਆ। ਸਾਡੇ ਮੁੰਡੇ 2.5 ਸਾਲ ਤੋਂ RTI ਦੀ ਇਨਫੋਰਮੇਸ਼ਨ ਪਾਈ ਹੋਈ ਸੀ ਇਹਨਾਂ ਨੇ, ਅੱਜ ਤੱਕ BDO ਨੇ ਇਹਨਾਂ ਨੂੰ RTI 'ਚ ਇਨਫੋਰਮੇਸ਼ਨ ਨਹੀਂ ਦਿੱਤੀ। ਜੋ ਹੁਣ ਇਸ ਟਾਈਮ ਕਾਰਜਕਾਰੀ ਸਰਪੰਚ ਹੈ, ਉਹਨਾਂ ਆਪਣੇ ਹੱਥ ਨਾਲ ਲਿਖ ਕੇ ਇਹਨਾਂ ਮੁੰਡਿਆਂ ਨੂੰ ਆਹ ਦੇਤੀ, ਜਦ ਕਿ ਇਹ RTI 'ਚ ਇਨਫੋਰਮੇਸ਼ਨ ਪਾਈ ਦੀ ਹੈ, BDO ਦਫ਼ਤਰ ਤੋਂ BDO ਸਾਹਿਬ ਨੂੰ ਦੇਣੀ ਚਾਹੀਦੀ ਸੀਗੀ। ਠੀਕ ਹੈ ਜੀ। ਦੂਜੀ ਗੱਲ ਹੈ, ਇਹਦੇ ਕੋਲ ਕੀ ਅਧਿਕਾਰ ਹੈ ਵੀ ਇਹ ਆਪਣੇ ਆਪ ਹੀ ਹੱਥ ਨਾਲ ਬਣਾ ਬਣਾ ਕੇ ਦੇਈ ਜਾਂਦਾ ਹੈ? ਠੀਕ ਹੈ ਜੀ। ਦੂਜੀ ਗੱਲ ਹੈ,
ਸਰਪੰਚ ਦਾ ਕੀ ਨਾਮ ਹੈ ਜੀ?
ਕਾਰਜਕਾਰੀ ਸਰਪੰਚ ਜੀ ਕੁਲਦੀਪ ਸਿੰਘ। ਤੇ ਮੌਜੂਦਾ ਜਿਹੜਾ ਸਰਪੰਚ ਸੀਗਾ ਤਰਲੋਚਨ ਸਿੰਘ, ਉਹ ਬਾਹਰ ਚਲੇ ਗਿਆ, ਉਹ ਇਹਨੂੰ ਆਪਣਾ ਮਤਲਬ ਅਧਿਕਾਰਤ ਸਰਪੰਚ ਨੂੰ ਸਰਪੰਚ ਲਾ ਗਿਆ। ਦੂਜੀ ਗੱਲ, ਜਿਹੜਾ ਸਾਡੀ ਪੰਚਾਇਤ ਦਾ ਕੋਲਮ ਹੈ, ਉਹ ਕਾਫੀ ਟਾਈਮ ਤੋਂ ਅਨਕੰਪਲੀਟ ਹੈ। ਉਹਦੇ ਵਿੱਚ ਇੱਕ ਤਾਂ ਮੌਜੂਦਾ ਪੰਚ ਇਹ ਬੈਠੇ ਹਰਜੀਤ ਸਿੰਘ, ਤੇ ਇਹਨਾਂ ਚੋਂ ਇੱਕ ਰਮਨਪ੍ਰੀਤ ਸਿੰਘ ਆਪਣਾ 2023 ਮਾਰਚ ਨੂੰ USA ਚਲੇ ਗਏ। ਉਸ ਟਾਈਮ ਤੋਂ ਉਹ ਬਿਨਾਂ ਕੋਲਮ ਤੋਂ ਹੀ ਕੰਮ ਕਰ ਰਹੇ ਹੈ, ਜਦ ਕਿ ਉਸ ਟਾਈਮ ਤੋਂ ਇਹਨਾਂ ਨੂੰ ਆਪਣੇ ਆਪ BDO ਸਾਹਿਬ ਨੂੰ ਲਿਖ ਕੇ ਦੇਣਾ ਚਾਹੀਦਾ ਸੀਗਾ ਬਈ ਸਾਡਾ ਪ੍ਰਬੰਧਕ ਲਾਇਆ ਜਾਵੇ। ਪਰ ਇਹਦੇ ਵਿੱਚ ਜਿਹੜੀ ਸਾਡੀ ਮੇਨ ਮੁੱਦਾ ਹੈਗਾ, ਉਹ ਸਾਡੀ ਪੰਚਾਇਤ ਸੈਕਟਰੀ ਨੇ ਸਾਡੇ ਪਿੰਡ 'ਚ ਪਾਰਟੀਬਾਜ਼ੀ ਵੀ ਬਣਾਈ ਹੈ ਤੇ ਰਲ ਕੇ ਸਾਬਕਾ ਮੌਜੂਦਾ ਸਰਪੰਚ ਨਾਲ ਪੈਸੇ ਦਾ ਵੀ ਘਪਲਾ ਕੀਤਾ। ਬਹੁਤ ਵੱਡਾ ਘਪਲਾ ਹੈ, 2.5 ਕਰੋੜ ਦਾ ਨੈਟ ਦੱਸ ਰਿਹਾ ਇਸ ਟਾਈਮ, ਕਿਉਂਕਿ ਸਾਨੂੰ BDO ਸਾਹਿਬ ਨੇ ਇਨਫੋਰਮੇਸ਼ਨ ਦਿੱਤੀ ਨਹੀਂ, ਅਸੀਂ ਨੈਟ ਚੋਂ ਕੱਢੀ ਹੈ। ਇਹ ਮੁੰਡੇ ਕਾਫੀ ਦੇਰ ਤੋਂ ਪਰੇਸ਼ਾਨ ਹੋ ਰਹੇ ਹੈ। ਦੂਜਾ ਕੰਮ ਕੋਈ ਵੀ ਨਹੀਂ ਹੋਇਆ, ਬਿਨਾਂ ਮਤਲਬ ਕੰਮ ਤੋਂ ਹੀ। ਇਹ ਤਾਂ ਹੁੰਦਾ ਵੀ ਚਲੋ ਥੋੜਾ ਬਹੁਤਾ ਤੁਸੀਂ ਲਾਤਾ, ਥੋੜਾ ਬਹੁਤਾ ਖਾ ਲਿਆ, ਇਹ ਤਾਂ ਮਤਲਬ ਗ੍ਰਾਂਟਾਂ ਸ਼ੋਅ ਕਰ ਰਿਹਾ ਨੈਟ, ਸਾਰੀਆਂ ਹੀ ਚੱਕਤੀਆਂ ਉਹਨਾਂ ਨੇ, ਕੁਛ ਵੀ ਨਹੀਂ ਲਾਇਆ ਪਿੰਡ। ਫਿਰ ਸਾਡਾ ਇੱਕ ਸ਼ਾਹ ਇਹਦਾ ਆਪਣਾ ਸਾਮਲਾਟ ਦਾ ਸੀਗਾ, ਧਰਮਸ਼ਾਲਾ ਦਾ ਸੀਗਾ। ਇਹਨਾਂ ਨੇ ਜਿਹੜੀ ਸਾਡੀਆਂ ਪਹਿਲੀਆਂ ਪੰਚਾਇਤਾਂ ਦੇ ਮਤੇ ਚੱਲੇ ਆ ਰਹੇ ਉਸ ਜਗ੍ਹਾ ਦੇ, ਉਹ ਹੈਗੀ ਹੈ ਜੀ ਜਗ੍ਹਾ ਉਹ ਹੈਗੀ ਆ ਪੁਰਾਣੀਆਂ ਪੰਚਾਇਤਾਂ ਦੇ ਮੁਕਾਬਲੇ ਮੇਰੇ ਤੋਂ ਵੀ ਪਹਿਲਾਂ 17 ਵਿਸਵੇ। ਇਸ ਵਾਰੀ ਰਾਣੀ ਗੋਇਲ ਨੇ ਪੈਸੇ ਖਾਣ ਦੇ ਚੱਕਰ ਵਿੱਚ ਆਪਣੇ ਆਪ ਇਹਨਾਂ ਨੂੰ ਮੁੰਡਿਆਂ ਨੂੰ ਵੀ ਮਤਲਬ ਬਣਾ ਕੇ ਦੇਤਾ ਉਹਨਾਂ ਨੇ। ਇਹ 34 ਵਿਸਵੇ ਆਪਣੇ ਆਪ ਹੀ ਆਪਣੇ ਹੱਥ ਨਾਲ ਹੀ ਨਕਸ਼ਾ ਬਣਾਈ ਫਿਰਦੇ ਆ। ਕਿਆ ਗੱਲ, ਪਹਿਲੀਆਂ ਪੰਚਾਇਤਾਂ ਬੇਵਕੂਫ ਸੀਗੀਆਂ? ਜਾਂ ਤੁਸੀਂ ਹਰੇਕ ਮਤਲਬ ਸਾਰਾ ਕਾਨੂੰਨ ਹੀ ਆਪਣੇ ਹੱਥ 'ਚ ਲੈ ਲਿਆ? ਠੀਕ ਹੈ ਨਾ? ਦੂਜੀ ਗੱਲ ਹੈ, ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਇਹ ਕੋਰਮ ਪੂਰਾ ਹੋਣ ਦੇ ਨਾ ਹੋਣ ਦੇ ਬਾਵਜੂਦ ਕੰਮ ਕਿਵੇਂ ਕਰ ਰਹੇ ਆ, ਸਭ ਤੋਂ ਵੱਡੀ ਗੱਲ। ਦੂਜੀ ਮੇਰੀ ਬੀਡੀਓ ਸਾਹਿਬ ਕੋਲ ਤੁਹਾਨੂੰ ਇੱਕ ਹੋਰ ਦਿਖਾਉਣੀ ਮੈਂ ਇਹਨਾਂ ਦੇ ਕੱਪੜੇ। ਇੱਕ ਨਹੀਂ, ਸਾਡੇ ਸਭ ਤੋਂ ਵੱਡੀ ਪ੍ਰੋਬਲਮ ਹੈ ਵੀ ਸਾਡੇ ਅਫਸਰ ਕੋਈ ਵੀ ਕੰਮ ਨੂੰ ਜਦ ਤੱਕ ਅਸੀਂ ਉਹਦੇ ਪਿੱਛੇ ਨਹੀਂ ਪੈਂਦੇ ਤਾਂ ਉਹ ਕੰਮ ਨਹੀਂ ਕਰਦੇ। ਉਹਨਾਂ ਨੂੰ ਇਹ ਨਹੀਂ ਵੀ ਸਾਡੇ ਕੋਲ ਦਰਖਾਸਤ ਆ ਗਈ, ਸਾਡੀ ਇਨਕੁਆਰੀ ਹੋ ਗਈ ਵੀ ਅਸੀਂ ਕੋਈ ਕੰਮ ਕਰਨਾ ਹੈ। ਉਹ ਸਾਡੇ ਫਾਈਲਾਂ 'ਚ ਉੱਥੇ ਦਫ਼ਤਰਾਂ 'ਚ ਦਬੇ ਹੀ ਰਹਿ ਜਾਂਦੇ ਆ। ਉੱਪਰ ਦੇ ਸਰਪੰਚ ਨੇ ਮੈਨੂੰ ਇੱਕ ਦਿਨ ਖੁਦ ਵੀ ਕਾਲ ਤੇ ਕਿਹਾ, ਕਹਿੰਦਾ ਵੀ ਭਾਬੀ ਪੈਸਾ ਚੱਲਦਾ ਏ। ਮੈਨੂੰ ਉਹਨਾਂ ਖੁਦ ਵੀ ਕਿਹਾ ਸੀ, ਕਿਸੇ ਹੋਰ ਅਸੀਂ ਮੈਟਰ 'ਚ ਗੱਲ ਕਰ ਰਹੇ, ਉਹ ਕਹਿੰਦਾ ਪੈਸਾ ਚੱਲਦਾ, ਕੋਈ ਨਹੀਂ ਪੁੱਛਦਾ। ਇਹ ਹਾਂ, ਇਹਦਾ ਸਬੂਤ ਵੀ ਮੈਂ ਤੁਹਾਨੂੰ ਦਊਂਗੀ, ਸਬੂਤ ਮੇਰੇ ਕੋਲ ਹੈਗਾ ਏ। ਸਬੂਤ ਤੁਸੀਂ ਮੇਰਾ ਦੇਖ ਸਕਦੇ ਹੋ, ਜ਼ਿਲ੍ਹਾ ਵਿਕਾਸ ਤੇ ਪੰਚਾਇਤ ਅਫਸਰ ਐਸਐਸ ਨਗਰ ਮੋਹਾਲੀ, ਬਲਾਕ ਵਿਕਾਸ ਤੇ ਪੰਚਾਇਤ ਅਫਸਰ ਨੂੰ ਪੱਤਰ ਨੰਬਰ 2075 ਆਇਆ ਹੋਇਆ। ਇਹ ਇਹਨਾਂ ਨੂੰ ਪਹਿਲਾਂ ਆਇਆ ਸੀਗਾ ਜੀ ਉੱਥੋਂ 7/3/2024 ਨੂੰ, ਠੀਕ ਹੈ। ਉਹ ਤੋਂ ਬਾਅਦ ਫੇਰ ਦੁਬਾਰਾ ਇਹਨਾਂ ਨੂੰ ਰਿਮਾਈਂਡਰ ਲਾਇਆ ਵੀ ਇਹ ਤੁਹਾਡਾ ਸਰਪੰਚ ਮਿਲ ਕੇ ਆਇਆ ਔਰ ਸਾਬਕਾ ਸਰਪੰਚ ਆਪਣਾ ਜਰਨੈਲ ਸਿੰਘ ਦੋਨੇ ਇੱਥੇ ਨਜਾਇਜ਼ ਕਨੈਕਸ਼ਨ ਕਰਵਾ ਕੇ ਨਾ ਪੰਚਾਇਤੀ ਜ਼ਮੀਨ ਤੇ ਪਹਿਲਾਂ ਪਰਚੇ ਹੋਏ ਨੇ ਇਸ ਤੇ ਬਕਾਇਦਾ ਬੰਦਿਆਂ ਦੇ, ਉਹਨਾਂ ਤੇ ਇਹ ਕਬਜ਼ਾ ਕਰਵਾ ਰਹੇ ਹੈ। ਹੁਣ ਡੀਡੀਪੀਓ ਸਾਹਿਬ ਕਿੰਨੇ ਦੇਰ ਤੋਂ ਇਹਨਾਂ ਨੂੰ ਰਿਮਾਈਂਡਰ ਕਰ ਰਹੇ ਹੈ ਵੀ ਇਹਦਾ ਜਗ੍ਹਾ ਖਾਲੀ ਕਰਵਾ ਕੇ ਬਈ ਤੁਸੀਂ ਉਹ ਕਰੋ, ਰਿਪੋਰਟ ਕਰੋ। ਅੱਜ ਤੱਕ ਮਤਲਬ ਬੀਡੀਓ ਸਾਹਿਬ ਨੇ ਕੋਈ ਦੁਬਾਰਾ ਰਿਪੋਰਟ ਨਹੀਂ ਕਰੀ ਹੈ। ਇੱਕ ਮੇਰੀ ਹੋਰ ਪ੍ਰੋਬਲਮ ਸੀਗੀ, ਸਾਡੇ ਬੀਡੀਓ ਸਾਹਿਬ ਵੱਲੋਂ ਨਾ ਸਾਡੇ ਵਿਕਾਸ ਤੇ ਪੰਚਾਇਤ ਅਫਸਰ ਨੂੰ ਪੱਤਰ ਨੰਬਰ 2830 21/7/16 ਦੀ ਆਪਣਾ ਗਈ ਹੋਈ ਹੈ ਅਸੈਸਮੈਂਟ ਰਿਪੋਰਟ, ਸਾਰੀ ਇਨਕੁਆਰੀ ਹੋ ਕੇ ਗਈ ਹੈ ਜਰਨੈਲ ਸਿੰਘ ਸਰਪੰਚ ਦੀ। ਹੁਣ ਤੱਕ ਉੱਥੋਂ ਇਹ ਇੱਕ ਸਿਰਫ ਸਾਈਨ ਹੋ ਕੇ ਆਉਣੀ ਸੀਗੀ ਵੀ ਪਰਚਾ ਹੋ ਜਾਵੇ, ਸਾਰਾ ਕੁਝ ਹੋਇਆ ਵਾ, ਇਨਕੁਆਰੀ ਕਲੀਅਰ ਹੋਈ ਵੀ ਹੈ, ਸਾਰਾ ਕੁਝ ਹੋਇਆ ਵਾ। ਕਿਆ ਗੱਲ ਇਹ ਅਸੀਂ ਮਤਲਬ ਜਦੋਂ ਫਾਈਲਾਂ ਦੇ ਮਗਰ ਘੁੰਮੂਗੇ ਉਦੋਂ ਹੀ ਮਤਲਬ ਕਾਰਵਾਈ ਕਰਨਗੇ? ਇਹਨਾਂ ਦੀ ਆਪਣੀ ਕੋਈ ਡਿਊਟੀ ਨਹੀਂ ਬਣਦੀ? ਇਹ ਪੈਸੇ ਖਾ ਕੇ ਬੈਠੇ ਰਹਿੰਦੇ ਉੱਥੇ। ਇਹ ਹੁਣ ਦੁਬਾਰਾ ਵੀ ਦੇਖੋ ਤੁਸੀਂ, 16 ਦੀ ਗਈ ਹੋਈ ਹੈ। ਮੈਂ ਬਾਰ-ਬਾਰ ਡੀਡੀਪੀਓ ਦਫ਼ਤਰ ਦੇ ਚੱਕਰ ਵੀ ਲਾਏ, WhatsApp ਤੇ ਆਪਣਾ ਮੁੰਡੇ ਨੂੰ, ਇਹਨਾਂ ਦੇ ਲੀਡਰ ਨੂੰ ਵੀ ਭੇਜ ਲਈ ਵੀ ਇਹਦੀ ਕਿਆ ਹੋਈ, ਉਹਦੀ ਕੋਈ ਮੈਨੂੰ ਰਿਪੋਰਟ ਨਹੀਂ ਆ ਰਹੀ। ਸਿਰਫ ਮੈਨੂੰ ਜਿਹੜਾ ਸਾਮਲਾਟ ਜ਼ਮੀਨ ਤੇ ਕਬਜ਼ਾ ਹੈ ਉਹਦੀ ਰਿਪੋਰਟ ਮੈਨੂੰ ਬਾਰ-ਬਾਰ ਆ ਰਹੀ ਹੈ। ਇਹ ਜਦ ਕਿ ਇੱਕ ਸਿਰਫ ਕਾਰਵਾਈ, ਸਾਰਾ ਕੁਝ ਓਕੇ ਹੋਇਆ ਵਾ। ਹੁਣ ਇਹ ਸਿੱਧ ਕਰਦਾ ਵੀ ਇਹ ਪੈਸੇ ਖਾ ਕੇ ਅਫਸਰ ਬੈਠੇ ਆ ਨਾ।
ਤੇ ਕਿੱਥੇ ਕਿੱਥੇ ਇਹਦੀ ਐਪਲੀਕੇਸ਼ਨ ਦਈ ਸੀ ਤੁਸੀਂ ਦਰਖਾਸਤ?
ਮੈਂ ਜੀ ਬੀਡੀਓ ਸਾਹਿਬ ਨੂੰ ਦਿੱਤੀ ਸੀਗੀ ਇਹਦੀ ਇਨਕੁਆਰੀ ਵਾਸਤੇ ਨਾਲੇ ਦੀ।
ਕੋਈ ਪੁਲਿਸ ਅਧਿਕਾਰੀ ਨੂੰ ਦਈ ਹੈ?
ਨਹੀਂ ਜੀ, ਨਹੀਂ, ਨਹੀਂ। ਜਿਹੜੀ ਮੈਂ ਨਾਲੇ ਦੀ ਸੀਗੀ ਉਹ ਬੀਡੀਓ ਸਾਹਿਬ ਕੋਲ ਸੀਗੀ, ਬੀਡੀਓ ਸਾਹਿਬ ਨੇ ਇਨਕੁਆਰੀ ਕਰਾ ਲਈ, ਇਨਕੁਆਰੀ ਦੀ ਡਿਟੇਲ ਮੇਰੇ ਕੋਲ ਹੈਗੀ, ਮੈਂ ਤੁਹਾਨੂੰ ਕਾਪੀ ਦਊਂਗੀ।
ਮੈਂ ਉਹ ਕਹਿਣਾ ਤਾਂ ਸਰਪੰਚ ਸਾਹਿਬ, ਜਿਹੜੀ ਇਹ ਘਪਲੇ ਕਰੇ ਆਏ ਨੇ, ਮੌਜੂਦਾ ਸਰਪੰਚ ਹੈ, ਜੋ ਕਾਰਜਕਾਰੀ ਸਰਪੰਚ ਹੈ, ਉਹਦੇ ਖਿਲਾਫ ਕੋਈ ਸ਼ਿਕਾਇਤ ਕਰੀ ਕਿਸੇ
ਹਾਂਜੀ। ਹਾਂਜੀ, ਬਹੁਤ ਹੈ ਜੀ, ਮੁੰਡੇ ਕੋਲ ਸਾਰੇ ਤੁਹਾਨੂੰ ਡਿਟੇਲ ਦੇਣਗੇ।
ਤੇ ਹੁਣ ਮੰਗ ਕੀ ਕਰਦੇ ਹੋ ਜੀ?
ਹੁਣ ਮੰਗ ਇਹ ਕਰਦੇ ਕਿ ਜਿਹੜੇ ਸਾਡੇ ਆ ਪੁਰਾਣੇ ਕੇਸ ਆ ਸਾਰੇ, ਇਹ ਜੋ ਅਸਲੀ ਕਾਰਵਾਈ ਹੈ ਉਹਨੂੰ ਕਰਨ। ਅਸੀਂ ਇਹ ਨਹੀਂ ਕਹਿੰਦੇ ਵੀ ਸਾਡੀ ਕਰਨ, ਜੋ ਉਹਨਾਂ ਨੂੰ ਰਾਈਟ ਲੱਗਦਾ ਉਹ ਕਰਨ। ਦੂਜੀ ਜਿਹੜੀ ਮੌਜੂਦਾ ਕਾਰਜਕਾਰੀ ਕੁਲਦੀਪ ਸਿੰਘ ਸਰਪੰਚ ਹੈ, ਇਹਦੀ ਇੱਕ ਤਾਂ ਸਾਰਾ ਜਿੰਨਾ ਸਾਨੂੰ ਪੈਸਾ ਆਇਆ ਪਿੰਡ ਨੂੰ, ਉਹਦੀ ਇਨਕੁਆਰੀ ਵਿੱਚ ਮੈਡਮ ਸਾਡੀ ਰਾਣੀ ਗੋਲ ਦਾ ਖਾਸ ਕਰਕੇ ਹੱਥ ਹੈ। ਅਸੀਂ ਤੋਂ ਪਰੇਸ਼ਾਨ ਵੀ ਹੈ, ਪਾਰਟੀਬਾਜ਼ੀ ਬਣਾਉਂਦੀ ਹੈ ਪਿੰਡ ਆ ਕੇ। ਦੂਜੀ ਗੱਲ ਹੈ, ਜਿੰਨੇ ਵੀ ਹੁਣ ਇਹਦੇ ਪੈਸੇ ਆਏ ਉਹਨਾਂ ਦੀ ਮਤਲਬ ਤੁਸੀਂ ਉਹ ਕਰੋ ਤੇ ਸਾਡੇ ਪੁਰਾਣੇ ਕੇਸਾਂ ਨੂੰ ਵੀ ਉਹ ਕਰੋ, ਕਾਰਵਾਈ ਹੋਣੀ ਚਾਹੀਦੀ ਸਾਰੀ।
ਪੰਚ ਸਾਹਿਬ, ਤੁਸੀਂ ਮੌਜੂਦਾ ਪੰਚ ਵੀ ਹੋ ਤੇ ਪਿੰਡ ਦੇ ਪੰਚ ਰਹੇ ਆ ਜੀ, ਜਿਹੜੇ ਘਪਲੇ ਹੋਏ ਆ, ਤੁਸੀਂ ਵੀ ਵਿੱਚ ਤੇ ਕੀ ਕਹਿਣਾ ਚਾਹੁੰਦੇ ਹੋ ਇਹਨਾਂ ਨੂੰ ਲੈ ਕੇ ਜੀ?
ਹਾਂਜੀ। ਨਹੀਂ ਨਹੀਂ ਸਰ, ਮੈਂ ਵਿੱਚ ਨਹੀਂ ਸੀ। ਮੇਰੇ ਤੇ ਸਾਈਨ ਕਰਾਉਣ ਜ਼ਰੂਰ ਆਉਂਦੇ ਤੇ ਪਰ ਇਹ ਮਤੇ ਪਾਏ ਵੇ ਹੁੰਦੇ ਤੇ ਮੈਨੂੰ ਕੁਝ ਹੋਰ ਦੱਸ ਕੇ ਸਾਈਨ ਕਰਾਉਣ ਦੀ ਕੋਸ਼ਿਸ਼ ਕਰਦੇ ਸੀ, ਪਰ ਮੈਂ ਕਰੇ ਨਹੀਂ ਹੈਗੇ ਸਾਈਨ।
ਸਾਈਨ ਕਾਹਦੇ ਕਰਵਾਉਣ ਆਉਂਦੇ ਸੀ ਜੀ? ਕਿਹੜੇ ਕਹੇ ਜੇ ਦੱਸੋ, ਖੁੱਲ ਕੇ ਦੱਸੋ, ਮੀਡੀਆ ਦੇ ਸਾਹਮਣੇ ਖੁੱਲ ਕੇ ਦੱਸਣਾ ਚਾਹੀਦਾ।
ਹਾਂਜੀ ਸਰ, ਜਿੱਦਾਂ ਕੁਝ ਹੋਰ ਲਿਖਿਆ ਵਾ, ਫੇਕ ਲਿਖਿਆ ਵਾ, ਥੱਲੇ ਸਾਈਨ ਕਰਾਉਣੇ ਨੂੰ ਕਹਿੰਦੇ ਤੇ ਵੀ ਥੱਲੇ।
ਇਹ ਕੀ ਲਿਖਿਆ ਵਾ?
ਫੇਕ ਲਿਖਿਆ ਵਾ ਹੁੰਦਾ ਸੀ ਬਈ ਕਿਸੇ ਤੋਂ ਨਾ 2 ਲੱਖ ਦੀ ਮਤਲਬ ਇਹਨਾਂ ਨੇ ਉਹ ਲੈਣੀ ਹੈ, ਗ੍ਰਾਂਟ ਲੈਣੀ ਹੈ। ਉਹ ਮੋਟਾ ਮੋਟਾ ਲਿਖਿਆ ਵਾ ਹੁੰਦਾ, ਰਫ ਜਿਹਾ ਲਿਖਿਆ ਵਾ ਹੁੰਦਾ। ਮੈਨੂੰ ਕਹਿੰਦੇ ਤੇ ਵੀ ਸਾਈਨ ਕਰ ਇਹਦੇ ਤੇ। ਚਲੋ ਮੈਂ ਉੱਪਰ ਰਫ ਜਿਹਾ ਪੜ੍ਹ ਲਿਆ, ਮੈਂ ਕਹਿੰਦਾ ਮੈਂ ਸਾਈਨ ਨਹੀਂ ਕਰਦੇ, ਮੈਂ ਸਾਈਨ ਨਹੀਂ ਕਰੇ। ਇਹਨਾਂ ਨੇ ਬਹੁਤ ਕੋਸ਼ਿਸ਼ ਕਰੀ, ਕਈ ਵਾਰ ਬੰਦੇ ਆਏ ਆ ਮੇਰੇ ਕੋਲ ਸਾਈਨ ਕਰਾਉਣੇ ਵਾਸਤੇ, ਪਰ ਮੈਂ ਸਾਈਨ ਨਹੀਂ ਕਰੇ ਹੈ ਜੀ। ਹਾਂਜੀ।
ਤੇ ਤੁਸੀਂ ਇਹਦੀ ਸ਼ਿਕਾਇਤ ਨਹੀਂ ਕਰੀ ਜਦੋਂ ਬਈ ਇਹ ਐਂ ਕਰ ਰਿਹਾ ਹੈ?
ਸ਼ਿਕਾਇਤ ਨਹੀਂ ਸਰ, ਸ਼ਿਕਾਇਤ ਨਹੀਂ ਕਰੀ ਆ, ਪਰ ਮੈਂ ਸਾਈਨ ਕਰਨੇ ਬੰਦ ਕਰਤੇ ਤੇ।
ਤੇ ਹੁਣ ਕੀ ਮੰਗ ਕਰਦੇ ਹੋ ਕਿ ਇਹਦੀ ਜਾਂਚ ਹੋਣੀ ਚਾਹੀਦੀ ਹੈ ਜੀ?
ਹਾਂਜੀ ਸਰ, ਇਹਦੀ ਜਾਂਚ ਹੋਣੀ ਚਾਹੀਦੀ ਹੈ ਜੀ ਸਾਰੇ ਪੈਸਿਆਂ ਦੀ।
ਦੀਪ ਸਿੰਘ ਜੀ, ਧੜਾਕ ਖੁਰਦ ਤੋਂ। ਮੈंने ਵੀਡੀਓ ਦਫ਼ਤਰ ਨੂੰ ਆਰਟੀਆਈਆਂ ਪਾਈਆਂ ਸੀਗੀਆਂ ਜੀ ਕਾਫੀ ਜ਼ਿਆਦਾ, ਤਕਰੀਬਨ 7-8 ਆਰਟੀਆਈਆਂ ਪਾਈਆਂ ਜੀ। 7-8 ਆਰਟੀਆਈਆਂ ਪਾਉਣ ਦੇ ਬਾਵਜੂਦ ਵੀ ਸਰਪੰਚ ਨੇ ਮੈਨੂੰ ਇੱਕ ਆਰਟੀਆਈ ਦਾ ਜਵਾਬ ਦਿੱਤਿਆ ਜੀ, ਜਿਹਦਾ ਮੈਂ ਕਾਗਜ਼ ਤੁਹਾਨੂੰ ਇਹ ਦਿਖਾ ਰਿਹਾ ਜੀ। ਉਹਨੇ ਹੱਥ ਨਾਲ ਲਿਖ ਕੇ ਮੇਰੇ ਤੋਂ ਖਹਿੜਾ ਛਡਾਉਣ ਦੇ ਚੱਕਰ 'ਚ ਉਹਨੇ ਹੱਥ ਨਾਲ ਬਣਾ ਕੇ ਦੇ ਦਿੱਤਾ ਜੀ। ਜਦੋਂ ਮੈਂ ਉਹਨੂੰ ਵੀਡੀਓ ਦਫ਼ਤਰ ਲੈ ਕੇ ਜਾਂਦਾ ਵੀ ਸਾਈਨ ਨਹੀਂ ਹੈਗੇ ਜੀ ਤੁਹਾਡੇ, ਤਾਂ ਵੀਡੀਓ ਨੇ ਮੇਰੀ ਕੋਈ ਸੁਣਵਾਈ ਨਹੀਂ ਕਰੀ ਜੀ, ਮੇਰੇ ਤੇ ਭੱਜ ਭੱਜ ਪੈਂਦਾ ਰਿਹਾ ਜੀ। ਕਹਿੰਦਾ ਵੀ ਤੈਨੂੰ ਤਕਲੀਫ ਕੀ ਆ। ਚਲੋ ਇਹ ਚੀਜ਼ ਆਪਾਂ ਸਾਈਡ ਤੇ ਰੱਖਦੇ ਹਾਂ ਜੀ। ਆ ਉਹਨੂੰ ਤਿੰਨ ਵਾਰੀ ਰਾਹ ਖਾਲੀ ਕਰਾਉਣ ਦੇ ਵੀਡੀਓ ਦਫ਼ਤਰ ਚੋਂ ਜੀ ਲੈਟਰ ਕੱਢੇ ਜੀ ਸਰਪੰਚ ਨੂੰ, ਉਹਨੇ ਇੱਕ ਵਾਰੀ ਵੀ ਰਾਹ ਖਾਲੀ ਨਹੀਂ ਕਰਵਾਇਆ ਜੀ। 3 ਮਹੀਨਿਆਂ ਚ ਲਹਿਦੀਆਂ ਲਹਿਦੀਆਂ ਚਿੱਠੀਆਂ ਕੱਢੀਆਂ ਜੀ।
ਹਾਂ।
ਠੀਕ ਹੈ ਜੀ। ਉਹਨਾਂ ਨੇ ਇਹ ਵੀ ਕਿਹਾ ਵੀ ਜੇ ਮਤਾ ਪਾ ਕੇ ਦੇ ਦਿਓ, ਅਸੀਂ ਪੁਲਿਸ ਪ੍ਰਸ਼ਾਸਨ ਦੀ ਹੈਲਪ ਨਾਲ ਕਰਾ ਦਾਂਗੇ, ਤੇ ਉਹਨਾਂ ਨੇ ਮਤਾ ਪਾ ਕੇ ਵੀ ਨਹੀਂ ਦਿੱਤੇ ਜੀ। ਤਾਂ ਅਸੀਂ ਇਹ ਮੰਗ ਕਰਦੇ ਹਾਂ, ਇੱਕ ਤਾਂ ਜਿਹੜਾ 2.5 ਤੋਂ 1.75 ਕਰੋੜ ਰੁਪਏ ਦੇ ਲਗਭਗ ਸਾਡੇ ਪਿੰਡ ਦੇ ਵਿੱਚ ਆਇਆ ਏ, ਉਹਦੀ ਜਾਂਚ ਕਰੀ ਜਾਵੇ। ਜਿਹੜੀਆਂ ਇਹਨਾਂ ਨੇ ਸਾਰਿਆਂ ਨੇ ਪੰਚਾਇਤ ਮੈਂਬਰਾਂ ਨੇ ਜੀ ਪ੍ਰਾਪਰਟੀਆਂ ਖਰੀਦੀਆਂ ਏ, ਇਹ 5 ਸਾਲਾਂ ਦੇ ਵਿੱਚ ਉਹਨਾਂ ਦੀ ਜਾਂਚ ਕੀਤੀ ਜਾਵੇ ਸਾਰਿਆਂ ਦੀ ਜੀ।
ਇਹਨਾਂ ਦੇ ਨੇੜਲੇ ਰਿਸ਼ਤੇਦਾਰ ਵੀ।
ਠੀਕ ਹੈ ਜੀ, ਨੇੜਲੇ ਰਿਸ਼ਤੇਦਾਰਾਂ ਦੀ ਵੀ, ਠੀਕ ਹੈ ਜੀ। ਤੇ ਬਾਕੀ ਜਿਹੜੇ ਕੰਮ ਨਹੀਂ ਹੋਏ ਜੀ, ਉਹਨਾਂ ਦੇ ਧੱਕੇ ਨਾਲੇ ਜੀ ਫੋਟੋਆਂ ਪਾ ਪਾ ਕੇ ਕਹਿੰਦੇ ਜੀ ਵੀ ਮਤੇ ਪਾਸ ਕਰਤੇ ਇਹਨਾਂ ਨੇ, 10 ਲੱਖ ਰੁਪਏ ਟੋਬੇ ਦੀ ਬਾਉਂਡਰੀ ਦਾ ਪਾਤੇ ਜੀ, ਕੁਝ ਵੀ ਨਹੀਂ ਹੋਇਆ ਜੀ। ਅਸੀਂ ਫੋਟੋਆਂ ਦਿਖਾਵਾਂਗੇ ਤੁਹਾਨੂੰ ਜੀ, ਸਾਰਾ ਪ੍ਰੂਫ ਪਿਆ ਸਾਡੇ ਕੋਲ।
ਆਹਾ ਸਿੰਘ, ਪਿੰਡ ਧੜਾਕ ਖੁਰਦ ਦਾ ਵਾਸੀ ਹੈ ਜੀ। ਇਹ ਸਰਪੰਚ ਸਰਦਾਰ ਕੁਲਦੀਪ ਸਿੰਘ ਕਾਰਜਕਾਰੀ ਸਰਪੰਚ ਹੈ। ਜਿਹੜਾ ਅਸਲੀ ਸਰਪੰਚ ਉਹ ਅਮਰੀਕਾ ਗਿਆ ਹੋਇਆ।
ਤੇ ਇਹ ਇਹਨਾਂ 2 ਲੱਖ 2 ਕਰੋੜ ਰੁਪਏ ਸਾਡੇ ਪਿੰਡ ਦੀ ਗ੍ਰਾਂਟ ਆਈ ਹੈ, ਜਿਹਦੇ ਵਿੱਚ ਇਹਨਾਂ ਘਪਲੇ ਬਾਜ਼ੀਆਂ ਬਹੁਤ ਕੀਤੀਆਂ। ਇਹਨਾਂ ਦੇ ਵਿੱਚ ਧਰਮਸ਼ਾਲਾ ਜਿਹੜੀ 2,18,521 ਰੁਪਏ ਗ੍ਰਾਂਟ ਆਈ ਆ, ਐਕਚੁਅਲ ਧਰਮਸ਼ਾਲਾ ਉਹ ਪਹਿਲਾਂ ਹੀ ਬਣੀ ਵੀ ਹੈ ਤੇ ਜਿਹੜਾ ਗੰਦੇ ਪਾਣੀ ਦਾ ਨਿਕਾਸ ਉਹ ਪਹਿਲਾਂ ਹੀ ਚੱਲ ਰਿਹਾ, ਇਹਦਾ ਕੋਈ ਉਹ ਨਹੀਂ ਹੈਗਾ। ਉਹਦੇ ਵਿੱਚ ਇਹਨਾਂ 10 ਲੱਖ ਦੀ ਗ੍ਰਾਂਟ ਆਈ, ਉਹਦੇ ਵਿੱਚ ਇਹਨਾਂ ਸਾਰੇ ਘਪਲਾ ਕੀਤਾ ਵਾ, 10 ਲੱਖ ਦਾ ਹੀ ਘਪਲਾ ਕਰ ਗਿਆ ਜੀ ਇਹ। ਬਾਕੀ ਜਿਹੜੇ ਗਲੀਆਂ ਨਾਲੀਆਂ ਦੀ ਆਈ ਹੈ, ਉਹਨਾਂ ਦੋ ਕੁ ਗਲੀਆਂ ਬਣਾਏ, ਬਾਕੀ ਗਲੀ ਜਿਹੜੀ ਇਹਨਾਂ ਦੇ ਮੁੰਡਿਆਂ ਨੇ ਜਵਾਬ ਮੰਗਿਆ, ਇਹਨਾਂ ਦੀ ਗਲੀ ਕੱਚੀ ਪਈ ਆ। ਇੱਕ ਇੱਕ ਗਲੀ ਤਿੰਨ ਵਾਰੀ ਬਣੀ ਵੀ ਆ, ਤਿੰਨ ਵਾਰੀ ਇੱਟਾਂ ਲੱਗਿਆ ਵਾ ਉਹਦੇ ਵਿੱਚ, ਸਰਪੰਚ ਨੇ ਘਪਲਾਬਾਜ਼ੀ ਕੀਤੀ ਵੀ ਹੈ। ਤੇ ਅਗਲੀ ਆ ਗਈ ਟੋਬੇ ਦੀ। ਟੋਬਾ ਉਸ ਤਰ੍ਹਾਂ ਜਿਹੜਾ ਟੋਬੇ ਦਾ 10 ਲੱਖ ਰੁਪਏ ਆਇਆ ਸੀਗਾ, ਚਾਰ ਦੀਵਾਰੀ ਦਿਖਾਇਆ ਵਾ ਟੋਬੇ ਦੇ ਵਿੱਚ, ਤੁਹਾਨੂੰ ਫੋਟੋਆਂ ਵੀ ਭੇਜੀਆਂ, ਸਾਰਾ ਸਬੂਤ ਸਾਡੇ ਕੋਲ ਪਿਆ ਜਿਹੜਾ ਤੁਹਾਨੂੰ ਦਿੱਤੇ ਆ, ਉਹ ਦਿੱਤੇ ਆ ਜੀ ਤੁਹਾਨੂੰ।
ਤੁਸੀਂ ਦੇਖ ਵੀ ਸਕਦੇ ਇਸ ਟਾਈਮ।
ਉਹਦੇ ਵਿੱਚ ਘਾਹ ਉੱਗਿਆ ਵਾ, ਸੱਪ ਨਿਕਲ ਰਹੇ ਆ, ਲੋਕਾਂ ਦੇ ਘਰਾਂ 'ਚ ਵੜ ਰਹੇ ਆ, ਕੋਈ ਇਹਨਾਂ ਚਾਰ ਦੀਵਾਰੀ ਨਹੀਂ ਕੀਤੀ।
ਜਨਰਲ ਸ਼ਮਸ਼ਾਨ ਘਾਟ।
ਹਾਂਜੀ,
ਮੌਜੂਦਾ ਹੁਣ ਤੁਹਾਡੇ ਵੱਲੋਂ ਇੱਥੇ ਇਸ ਪਿੰਡ ਦੇ ਵਿੱਚ ਕੋਈ ਕੰਮ ਹੋ ਰਿਹਾ ਇਸ ਫਿਲਹਾਲ ਦੀ ਘੜੀ?
ਹੁਣ ਜਿਹੜਾ ਕੰਮ ਉਹ ਸੈਕਟਰੀ ਉਹ ਕਰਾ ਰਿਹਾ, ਉਹ ਪੈਪ ਦਾ, ਪੈਪਾਂ ਦਾ।
ਹਾਂਜੀ, ਪਾਈਪਲਾਈਨ ਪੈ ਰਹੀ ਹੈ।
ਬਾਕੀ ਅਦਰਵਾਇਜ਼ ਹੁਣ ਬੰਦ। ਜਿਹੜੇ ਪਹਿਲਾਂ ਘਪਲੇਬਾਜ਼ੀ ਕੀਤੀ, ਜਿਹੜਾ ਪੀਣ ਵਾਲੇ ਪਾਣੀ ਦੀ ਗੱਲ ਕਰਦੇ ਜੀ, ਇਹ ਪੀਣ ਵਾਲੇ ਪਾਣੀ ਦਾ 10 ਲੱਖ ਰੁਪਏ ਆਇਆ ਵਾ ਜੀ, ਉਹ 10 ਲੱਖ ਦੇ ਵਿੱਚ ਨਾ ਇੱਕ ਪੈਸਾ ਨਹੀਂ ਆਇਆ। ਉਹ ਐਕਸ ਜਿੱਥੇ ਪਹਿਲੇ ਪਾਈਪਲਾਈਨ ਪਈ ਵੀ ਆ, ਪਹਿਲੇ ਪਾਣੀ ਚੱਲ ਰਿਹਾ, ਉਸ ਤਰ੍ਹਾਂ ਹੀ ਚੱਲ ਰਿਹਾ ਇਹਦੇ ਵਿੱਚ। ਇਹਦੇ ਵਿੱਚ ਕੋਈ ਉਹ ਨਹੀਂ ਹੈਗਾ, ਇਹ 10 ਲੱਖ ਰੁਪਏ ਖਾ ਗਿਆ। ਤੇ
ਸਾਨੂੰ ਪਾਣੀ ਮਤਲਬ ਬੜੀ ਧੜਾਕ ਤੋਂ ਹੀ ਆ ਰਿਹਾ, ਜਿੱਥੋਂ ਪਹਿਲਾਂ ਆਉਂਦਾ ਸੀਗਾ ਉੱਥੋਂ ਹੀ ਆ ਰਿਹਾ।
ਉਹ ਜਿੱਥੋਂ ਪਹਿਲਾਂ ਟੈਂਕੀ ਲੱਗੀ ਉੱਥੋਂ ਨਹੀਂ ਆ ਰਿਹਾ। ਬਾਕੀ ਜਿਹੜਾ ਸਰਕਾਰੀ ਸਕੂਲ ਦਾ ਨਾ 1,40,000 ਰੁਪਏ ਲਿਖਾਇਆ ਵਾ, ਦਿਖਾਇਆ ਵਾ ਉਹਦੇ ਵਿੱਚ, ਉਹ ਸਕੂਲ ਦੇ ਵਿੱਚ ਕੋਈ ਇਹਨਾਂ ਸਕੂਲ ਦਾ ਕੋਈ ਪੈਸਾ ਨਾ, ਕੋਈ ਚਾਰ ਦੀਵਾਰੀ ਹੈ ਨਾ ਕੋਈ ਉਹਦੇ ਵਿੱਚ। ਇੱਕ ਗਲੀ ਬਣਾਈ ਹੈ ਉਹਨਾਂ ਨੇ, ਥੋੜੀ ਜਿਹੀ ਗਲੀ ਬਣਾਈ ਹੈ, ਬਾਕੀ ਅਦਰਵਾਇਜ਼ ਕੋਈ ਸਰਕਾਰੀ ਸਕੂਲ ਜਿਹੜਾ ਪਹਿਲਾਂ ਤੇ ਜਦੋਂ ਉਹਦਾ ਸਕੂਲ ਬਣਿਆ ਉਦੋਂ ਚੱਲਿਆ ਆ ਰਿਹਾ। ਤੇ ਇੱਕ ਹੈਗਾ ਪੰਚਾਇਤ ਘਰ ਦੀ ਮੁਰੰਮਤ, ਜਿਹੜਾ ਪੰਚਾਇਤ ਘਰ ਹੈ ਉਹ ਹੁਣ ਵੀ ਡਿੱਗਣ ਦੇ ਸਾਰੇ ਚੱਲ ਰਿਹਾ। ਉਹਦੇ ਵਿੱਚ ਵੀ ਉਹਨਾਂ ਜਿਹੜੀ ਗ੍ਰਾਂਟ ਹੈ 10 ਲੱਖ ਰੁਪਇਆ ਦਿਖਾਈ ਵੀ ਹੈ, ਇਹਦੇ ਵਿੱਚ ਵੀ ਨਾ ਘਪਲੇਬਾਜ਼ੀ ਕੀਤੀ ਵੀ ਹੈ।
ਹੁਣ ਵੀ ਚੌਂਦਾ।
ਇਹ ਉਹ ਇਹਦੇ ਵਿੱਚ
ਮਤਲਬ ਆਟੇ 'ਚ ਨੂਣ ਚੱਲਦਾ ਹੁੰਦਾ, ਇਹ ਤਾਂ ਪੂਰਾ ਹੀ ਨੂਣ ਚਲਾ ਗਿਆ। ਅਸੀਂ ਇਹਦੀ ਵਿਜੀਲੈਂਸ ਦੀ ਜਾਂਚ ਮੰਗਦੇ ਆ। ਇੱਕ ਸਾਨੂੰ ਇਹ ਨਾ ਹੋਵੇ ਵੀ ਅਸੀਂ ਦਰਖਾਸਤ ਦਿੱਤੀ, ਅਫਸਰ ਮਤਲਬ ਅਸੀਂ ਸਿਰ ਖੜਦੇ ਆ, ਪਤਾ ਨਹੀਂ ਇਹ ਪੈਸੇ ਲੈ ਕੇ ਚੁੱਪ ਕਰਦੇ ਆ, ਇੱਕ ਪ੍ਰਪੋਜ਼ਲ ਨਾਲ ਚੁੱਪ ਕਰਦੇ ਆ।
ਇੱਕ ਇਹਨਾਂ ਨੇ ਜੀ ਬਾਹਰ ਨੂੰ।
ਇਹ ਆਪਣੇ ਆਪ ਦਾ ਕੋਈ ਆਪਣੀ ਡਿਊਟੀ ਸਮਝਦਾ ਹੀ ਨਹੀਂ ਵੀ ਅਸੀਂ ਕਾਰਵਾਈ ਕਰਨੀ ਹੈ। ਕਿਆ ਗੱਲ ਵੀ ਤੁਹਾਡੀ ਜਦੋਂ ਤੁਹਾਡੇ ਦਫ਼ਤਰ ਕੋਈ ਕੰਪਲੇਂਟ ਆ ਗਈ, ਤੁਹਾਡੀ ਕੋਈ ਡਿਊਟੀ ਨਹੀਂ ਬਣਦੀ ਵੀ ਅਸੀਂ ਕੰਮ ਕਰਨਾ?
ਅਗਰ ਸਰਕਾਰ ਨੇ ਜਾਂ ਪ੍ਰਸ਼ਾਸਨ ਨੇ ਕੋਈ ਐਕਸ਼ਨ ਨਹੀਂ ਲਿਆ ਤਾਂ ਫੇਰ ਅੱਗੇ ਕੀ ਕਰੋਗੇ ਜੀ?
ਅਸੀਂ ਵੀਡੀਓ ਦਫ਼ਤਰ ਧਰਨਾ ਲਾਉਂਗੇ ਜੀ ਪਿੰਡ ਵਾਲੇ ਜਾ ਕੇ।
ਕਿੰਨੇ ਦਿਨ ਦਾ ਅਲਟੀਮੇਟਮ ਦਿੰਦੇ ਹੋ ਜੀ?
ਅਸੀਂ ਇਹਨਾਂ ਨੂੰ ਅਸੀਂ 15 ਦਿਨ ਦਾ।
15
ਨਾਮ ਹਰਵਿੰਦਰ ਸਿੰਘ ਹੈ ਜੀ, ਮੈਂ ਪਿੰਡ ਧੜਾਕ ਖੁਰਦ ਦਾ ਰਹਿਣ ਵਾਲਾ ਜੀ। ਸਾਡੇ ਪਿੰਡ ਦਾ ਸਰਪੰਚ ਕੁਲਦੀਪ ਸਿੰਘ ਸੁਪੁੱਤਰ ਗੁਰਮੀਤ ਸਿੰਘ ਦਾ ਜੀ ਮੁੰਡਾ ਹੈ। ਇਸ ਨੇ ਸਾਡੇ ਪਿੰਡ 2.5 ਕਰੋੜ ਦਾ ਘਪਲਾ ਕੀਤਾ ਹੋਇਆ ਜੀ। ਅਸੀਂ ਥਾਂ ਥਾਂ ਐਪਲੀਕੇਸ਼ਨਾਂ ਪਾਈਆਂ, ਮੁੱਖ ਮੰਤਰੀ ਸਾਹਿਬ ਨੂੰ ਵੀ ਪਾਈ ਹੈ ਜੀ। ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਜੀ। ਤੇ ਅਸੀਂ ਜਦ ਵੀ ਕਿਤੇ ਜਾਂਦੇ ਆਉਂਦੇ ਸਾਡੇ ਪਿੱਛੇ ਬੰਦੇ ਭੇਜਦਾ ਹੈ। ਤੁਸੀਂ ਇਹ ਦੇਖ ਸਕਦੇ ਹੋ ਪਿੰਡ ਵਿੱਚ ਘੁੰਮ ਕੇ, ਇਹਨੇ ਟੋਬੇ ਦਾ 10 ਲੱਖ ਲਾਇਆ ਵੀ 1 ਰੁਪਿਆ ਨਹੀਂ ਲੱਗਿਆ ਉਹਦੇ ਉੱਪਰ ਹੀ। ਪੰਚਾਇਤ ਘਰ ਉੱਤੇ 1 ਰੁਪਿਆ ਨਹੀਂ ਲੱਗਿਆ ਹੋਇਆ ਜੀ। ਬਾਕੀ ਇਹ ਬਾਹਰ ਭੱਜਣ ਦੀ ਤਿਆਰੀ ਵਿੱਚ ਹੈ ਜੀ। ਕਿਰਪਾ ਕਰਕੇ ਇਸ ਉੱਪਰ ਜੋ ਵੀ ਜਾਂਚ ਕਾਨੂੰਨੀ ਕਾਰਵਾਈ ਬਣਦੀ ਇਸ ਉੱਪਰ ਕੀਤੀ ਜਾਵੇ ਤੇ ਇਸ ਨੂੰ ਨੱਥ ਪਾਇਆ ਹੋਵੇ।
ਇਹਦਾ ਵੀਜ਼ਾ ਲੱਗਿਆ ਹੋਇਆ ਹੈ।
ਇਸ ਦਾ ਵੀਜ਼ਾ ਵੀ ਲੱਗਿਆ ਹੋਇਆ ਇਸ ਨੂੰ।
ਸਰਪੰਚ ਸਾਹਿਬ, ਪਿੰਡ ਦੇ ਹੀ ਕੁਝ ਵਸਨੀਕ ਨੇ ਤੁਹਾਡੇ ਤੇ ਇਲਜ਼ਾਮ ਲਗਾ ਰਹੇ ਨੇ ਕਿ ਗ੍ਰਾਂਟਾਂ ਮੈਂ ਹੇਰ ਫੇਰ ਕਰੀ ਹੈ ਜੀ, ਕੀ ਕਹਿਣਾ ਚਾਹੁੰਦੇ ਹੋ ਜੀ?
ਪਹਿਲਾਂ ਤਾਂ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਮੇਰੀਆਂ ਬੀਬੀਆਂ ਭੈਣਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਠੀਕ ਹੈ ਜੀ।
ਤੇ ਜੋ ਇਹਨਾਂ ਨੇ ਇਲਜ਼ਾਮ ਲਾਏ ਉਹ ਸਾਰੇ ਝੂਠੇ ਹਨ। ਮੇਰੇ ਕੋਲ ਪੂਰਾ ਇਹਨਾਂ ਦਾ ਵੇਰਵਾ ਪਿਆ ਜੀ, ਕਿਹੜੇ ਕੰਮ ਖਾਤਰ ਕਿੰਨੇ ਪੈਸੇ ਆਏ, ਕਿਹੜਾ ਕਿਹੜਾ ਅਸੀਂ ਕੰਮ ਕੀਤਾ, ਠੀਕ ਹੈ ਜੀ। ਜੋ ਇਹਨਾਂ ਨੇ ਇਲਜ਼ਾਮ ਲਾਏ ਉਹ ਸਾਰੇ ਝੂਠੇ ਹਨ। ਜਾਂ ਤਾਂ ਉਹ ਸਾਨੂੰ ਇਲਜ਼ਾਮ ਸਾਡੇ ਸਾਬਤ ਕਰ ਦੇਣ, ਨਹੀਂ ਇਹ ਜਿੰਨੇ ਬੰਦੇ ਆ ਮੈਂ ਸਾਰੇ ਤੇ ਮਾਨਹਾਨੀ ਦਾ ਕੇਸ ਠੋਕੂੰਗਾ। ਸਾਡੇ ਮੇਰੇ ਕੋਲ ਪ੍ਰੂਫ ਹੈ, ਜੋ ਇਹਨਾਂ ਨੇ WhatsApp, Instagram, Facebook ਤੇ ਪਾਏ ਨੇ, ਉਹ ਮੇਰੇ ਕੋਲ ਸਾਰੇ ਸਬੂਤ ਇਹਨਾਂ ਦੇ। ਜਿੰਨੇ ਬੰਦੇ ਆ ਵਿੱਚੇ ਬੀਬੀਆਂ ਭੈਣਾਂ ਸਭ ਪਰ ਮੈਂ ਠੋਕੂੰਗਾ ਮਾਨਹਾਨੀ ਦਾ ਕੇਸ, ਠੀਕ ਹੈ ਜੀ। ਤੋ ਜੋ ਵੀ ਮੇਰੇ ਪਾਸ ਪੈਸਾ ਆਇਆ ਉਹ ਮੇਰੇ ਸਭ ਆਪਣੇ ਕੋਲ ਹੈ ਮੇਰੇ, ਠੀਕ ਹੈ। ਮੇਰੀ ਕਾਪੀਆਂ ਵਿੱਚ ਬੈਂਕ ਦੀਆਂ ਚ ਆਪਣੀ ਗ੍ਰਾਮ ਪੰਚਾਇਤ ਧੜਾਕ ਖੁਰਦ ਦੀ ਖਾਤੇ ਮੈਂ ਜੀ, ਠੀਕ ਹੈ। ਰਿਕਾਰਡ ਵਿੱਚ ਸਾਡੇ ਕੋਲ ਸਾਰਾ ਪੈਸਾ ਸਾਡੇ ਕੋਲ ਹੈਗਾ ਜੀ।
ਸਰਪੰਚ ਸਾਹਿਬ, ਉਹਨਾਂ ਦਾ ਕਹਿਣਾ ਹੈ ਕਿ ਸ਼ਮਸ਼ਾਨ ਘਾਟ ਖਾਤਰ 10 ਲੱਖ ਰੁਪਏ ਆਇਆ ਹੈ ਤੇ ਚਾਰ ਦੀਵਾਰੀ ਖਾਤਰ ਪੈਸਾ ਆਇਆ ਤਾਂ ਉਹ ਗ੍ਰਾਂਟ ਦੀ ਹੇਰਫੇਰ ਕਰੀ ਹੈ।
ਨਹੀਂ, ਦੇਖੋ ਜੀ, ਉਹ ਜਿਹੜੀ ਸ਼ਮਸ਼ਾਨ ਘਾਟ ਦੀ ਗੱਲ ਕਰਦੇ ਹੋ ਉਹ ਸਾਰੀ ਝੂਠ ਹੈ। ਜੋ ਸ਼ਮਸ਼ਾਨ ਘਾਟ ਵਿੱਚ ਅਸੀਂ ਕੰਮ ਕੀਤਾ ਉਹ ਤੁਹਾਨੂੰ ਅਸੀਂ ਫੋਟੋਆਂ ਵੀ ਦੇ ਸਕਦੇ, ਤੁਹਾਨੂੰ ਨਾਲ ਜਾਣ ਕੇ ਉੱਥੇ ਅਟੈਚ ਵੀ ਕਰਾ ਸਕਦੇ ਜੀ।
ਤੇ ਜਿਹੜੀ ਉਹ ਸ਼ਮਸ਼ਾਨ ਘਾਟ ਦਿਖਾ ਰਹੇ, ਇੱਕ ਹੋਰ ਦਿਖਾਈ।
ਉਹ ਸਰ ਜੀ, ਉਹ ਜਨਰਲ ਸ਼ਮਸ਼ਾਨ ਘਾਟ ਹੈ, ਸਾਡੇ ਕੋਲ ਉਹਦਾ ਕੋਈ ਪੈਸਾ ਨਹੀਂ ਆਇਆ। ਸਾਡੇ ਕੋਲ ਤਕਰੀਬਨ 1,40,000 ਰੁਪਏ ਆਇਆ, ਉਹਦਾ ਅਸੀਂ ਉੱਪਰ ਸ਼ੈੱਡ ਛੁੱਟ ਪਾਤਿਆ ਸੀਗਾ ਜੀ। ਹਾਂਜੀ, ਤੇ ਉਹਦੇ ਵਿੱਚ ਸ਼ੈੱਡ ਦੇ ਥੱਲੇ ਮਿੱਟੀ ਪਾਤੀ ਸੀਗੀ ਜੀ।
ਤੇ ਦੂਸਰੇ ਉਹਨਾਂ ਨੇ ਕਿਹਾ ਕਿ ਵੀ ਜਿਹੜਾ ਹੈ ਪਿੰਡ ਦਾ ਇੱਕ ਟੋਭਾ ਹੈ, ਟੋਭੇ ਦੀ ਜਿਹੜੀ ਹੈ ਚਾਰ ਦੀਵਾਰੀ ਖਾਤਰ ਜਿਹੜੇ ਆ ਬੀਡੀਓ ਦਫ਼ਤਰ ਤੋਂ ਗ੍ਰਾਂਟ ਆਈ ਸੀ।
ਹਾਂਜੀ।
ਤੇ ਉਹ ਜਿਹੜੀ ਗ੍ਰਾਂਟ ਜਿਹੜੀ ਹੈ ਉਹ ਮਤਲਬ ਕਿ ਉਹਨਾਂ ਨੇ ਲਗਾਈ ਨਹੀਂ ਹੈਗੀ, ਕੀ ਕਹਿਣਾ?
ਨਹੀਂ ਸਰ, ਸਾਡੇ ਭਾਈ ਦੀ ਕੋਈ ਗ੍ਰਾਂਟ ਨਹੀਂ ਆਈ ਟੋਬੇ ਦੀ ਜੀ, ਠੀਕ ਹੈ ਜੀ। ਜੇ ਸਰ ਸਾਡੇ ਪਾਂਦੀ ਸੀ ਲਾਂਦੇ ਜੀ, ਠੀਕ ਹੈ ਨਾ ਸਰ। ਦੇਖੋ ਜੀ, ਜੇ ਹੁਣ ਕੋਈ ਵੀ ਪੈਸਾ ਆਵੇ ਤਾਂ ਸਰ ਉਹਨੂੰ ਅਸੀਂ ਪੈਸਾ ਹੀ ਲਾਉਂਗੇ ਜੀ, ਅਸੀਂ ਵਾਪਸ ਥੋੜੀ ਕਰੂੰਗੇ ਪੈਸੇ ਨੂੰ ਜੀ, ਠੀਕ ਹੈ ਜੀ। ਇਹ ਸਰ ਸਾਰੇ ਝੂਠੇ ਸਬੂਤ ਹੈ ਇਹਨਾਂ ਪਰ। ਜੇ ਸਬੂਤ ਹੈਗਾ, ਠੀਕ ਹੈ ਜੀ, ਮੈਨੂੰ ਲਿਆਣ ਕੇ ਦੇ ਦੇਣ, ਜੋ ਇਹਨਾਂ ਦੀ ਕਾਰਵਾਈ ਬਣਦੀ ਹੈ ਮੈਂ ਕਰਾਉਣ ਨੂੰ ਤਿਆਰ ਬੈਠਾ ਜੀ।
ਇੱਕ ਤੁਹਾਡੇ ਵੱਲੋਂ ਉਹਨਾਂ ਦੇ ਇਲਜ਼ਾਮ ਲਾਏ ਜਾ ਰਹੇ ਸਨ ਕਿ ਉਹ ਕਹਿੰਦੇ ਪਾਣੀ ਪਿੰਡ ਦੇ ਵਿੱਚ ਪਾਣੀ ਦੀ ਟੈਂਕੀ ਤੇ ਕਮਿਊਨਿਟੀ ਸੈਂਟਰ ਕਿਤੇ ਦਿਖ ਨਹੀਂ ਰਿਹਾ।
ਸਰ ਜੀ ਦੇਖੋ ਜੀ, ਕਮੇਟੀ ਸੈਂਟਰ ਪਿੱਛੇ ਦਿਖ ਰਿਹਾ ਤੁਹਾਨੂੰ, ਉਹ ਸਾਡੇ ਇੱਕ ਬਜ਼ੁਰਗ ਸੀਗੇ ਬਾਪੂ ਸਵਰਨਜੀਤ ਸਿੰਘ ਜੀ, ਉਹਨਾਂ ਦੇ ਸਾਬਕਾ ਸਰਪੰਚ, ਉਹਨਾਂ ਨੇ ਉਹ ਕਮੇਟੀ ਸੈਂਟਰ ਬਣਾਇਆ ਜੀ, ਠੀਕ ਹੈ ਜੀ। ਉਹਦੀ ਫਿਲਹਾਲ ਸਾਡੇ ਕੋਲ ਕੋਈ ਗ੍ਰਾਂਟ ਨਹੀਂ, ਕੋਈ ਅਸੀਂ ਉਹਦਾ ਕੰਮ ਨਹੀਂ ਕੀਤਾ ਜੀ। ਠੀਕ ਸਰ, ਪਾਣੀ ਦੀ ਟੈਂਕੀ ਖਾਤਰ ਸਾਡੇ ਕੋਲ ਪੈਸੇ ਨਹੀਂ ਆਏ ਹੈਗੇ ਜੀ, ਸਾਨੂੰ ਇਹ ਪ੍ਰੂਫ ਦੇ ਦੇਣ ਜੀ ਇਹ ਵੀ ਤੁਹਾਡੇ ਕੋਲ ਪੈਸੇ ਆਏ ਟੈਂਕੀ ਤੇ ਜੀ, ਠੀਕ ਹੈ ਜੀ। ਜੋ ਇਹ ਕਰਨ ਮੰਨ ਲਓ ਜੋ ਵੀ ਇਹ ਸਾਡੇ ਪਰ ਕਾਰਵਾਈ ਕਰਾਉਣਾ ਚਾਹੁੰਦੇ, ਅਸੀਂ ਕਰਾਉਣ ਨੂੰ ਤਿਆਰ ਹੈ ਜੀ, ਜੇ ਸਾਡੇ ਕੋਲ ਪੈਸੇ ਆਏ ਹੋਵੇ ਜੀ।
ਇੱਕ ਇਹਨਾਂ ਨੇ ਹੋਰ ਤੁਹਾਡੇ ਤੇ ਇਲਜ਼ਾਮ ਲਗਾਇਆ ਸਰਪੰਚ ਸਾਹਿਬ ਕਿ ਜਿਹੜੀ 17 ਵਿਸਵੇ ਕੋਈ ਜ਼ਮੀਨ ਹੈ ਧਰਮਸ਼ਾਲਾ ਵਾਲੀ, ਉਹ ਜਿਹੜੀ ਹੈ ਪਹਿਲਾਂ ਪਿਛਲੀ ਜਿਹੜੀ ਪੰਚਾਇਤਾਂ ਆ ਰਹੀਆਂ ਦੀਆਂ ਉਹਨਾਂ ਨੇ 17 ਵਿਸਵੇ ਉਹ ਸ਼ੋਅ ਕਰੀ ਵੀ ਹੈ ਸਾਰੇ ਪਾਸੇ, ਹੁਣ ਉਹ 34 ਵਿਸਵੇ ਤੁਸੀਂ ਕਰਕੇ ਕੋਈ ਗ੍ਰਾਂਟ ਲਈ ਹੋਣੀ।
ਹਾਂਜੀ ਸਰ। ਨਹੀਂ ਨਹੀਂ ਸਰ, ਦੇਖੋ ਉਹਦੀ ਗ੍ਰਾਂਟ ਆਈ ਸੀਗੀ ਸਾਡੇ ਬਾਜੀ ਧਰਮਸ਼ਾਲਾ ਦੀ ਚਾਰ ਦੀਵਾਰੀ ਖਾਤਰ। ਉਹ ਦੇਖੋ ਕੋਈ ਮਾਲ ਵਿਭਾਗ ਕੋਲੇ ਇਹਨਾਂ ਦਾ ਕੋਈ ਸਬੂਤ ਹੈ, ਸਾਨੂੰ ਲਿਆਣ ਕੇ ਦੇ ਦੇਣ ਜੀ। ਇਹ ਕੋਈ ਹੋਰ ਰਿਕਾਰਡ 'ਚ ਬੋਲਦੀ ਹੋਵੇ, ਸਾਨੂੰ ਉਹਦਾ ਕੋਈ ਪ੍ਰੂਫ ਦੇ ਦੇਣ ਜੀ, ਠੀਕ ਹੈ ਜੀ। ਜਿੰਨੀ ਸਾਡੇ ਕੋਲ ਗ੍ਰਾਂਟ ਆਈ ਹੈ ਉਹਦੀ ਸਟੇ ਲੱਗ ਗਈ ਜੀ ਉੱਥੇ ਜਗ੍ਹਾ ਤੇ ਜੀ।
ਸਾਡੇ ਕੋਲ ਜ਼ਮੀਨ ਸੀ, ਉਹਦੇ ਮੁਤਾਬਕ।
ਉਹ ਜਿੰਨੀ ਸਾਡੇ ਕੋਲ, ਮੇਰੇ ਪਾਸ ਨਕਸ਼ਾ ਬਣਿਆ ਵਾ ਸਰ ਇਹਦਾ, ਜਿੰਨੀ ਮੈਂ ਉਨੀ ਜ਼ਮੀਨ ਕਵਰ ਕਰੀ ਹੈ ਜੀ ਮੈਂ।
ਤੇ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਕੰਮ ਹੋ ਰਹੇ?
ਸਰ ਜੀ, ਸਾਡੇ ਤਕਰੀਬਨ ਬਹੁਤ ਕੰਮ ਹੋ ਗਏ ਜੀ। ਇਹ ਜਿਹੜੇ 2-4 ਪਰਸਨ ਨੇ ਬੈਠੇ ਆ ਜੀ ਲੋਕ, ਇਹ ਸਾਡੇ ਪਿੰਡ 'ਚ ਕੰਮ ਨਹੀਂ ਹੋਣ ਦਿੰਦੇ ਹੈਗੇ ਜੀ ਇਹ।
ਤੁਹਾਡੇ ਤੇ ਇਲਜ਼ਾਮ ਜਿਹੜੇ ਆ ਵਿਰੋਧੀ ਕਿਉਂ ਲਗਾ ਰਹੇ ਆ ਕਿ ਮਕਸਦ?
ਸਰ ਇਹਦਾ ਮਕਸਦ ਇਹ ਹੈ ਜੀ, ਜਦੋਂ ਇਹ ਆਪਣੇ ਪਹਿਲਾਂ ਸਰਪੰਚ ਬਣੇ ਆ ਅਕਾਲੀਆਂ ਦੇ ਟਾਈਮ ਵਿੱਚ, ਇਹਨਾਂ ਨੇ ਕੀ ਕੰਮ ਕੀਤਾ ਜੀ?
ਠੀਕ ਹੈ ਜੀ, ਇਹ ਕੰਮ ਕਰਦੇ, ਸਾਨੂੰ ਕੰਮ ਕਰਨ ਦੀ ਕੀ ਲੋੜ ਸੀਗੀ? ਇਹਨਾਂ ਦੀ ਸਰਕਾਰ ਵੀ ਸੀਗੀ ਜੀ, ਇਹਨਾਂ ਨੇ ਕੰਮ ਕਿਉਂ ਨਹੀਂ ਕੀਤੇ ਹੈਗੇ ਜੀ? ਇਹ ਉਸ ਟਾਈਮ ਜੇ ਕੰਮ ਕਰ ਦਿੰਦੇ, ਅੱਜ ਸਾਨੂੰ ਕੰਮ ਕਰਨ ਦੀ ਕੀ ਲੋੜ ਸੀਗੀ ਜੀ? ਸਰ, ਜਿਹੜਾ ਇਹ ਮੈਂ ਪਾਈਪਲਾਈਨ ਪਾਈ ਹੈ, ਇਹ 7 ਫੁੱਟ ਡੂੰਘੀ ਸੀਗੀ। ਇਹ ਕੱਲ੍ਹ ਨੂੰ ਬੱਚੇ ਲੰਘਦੇ, ਉਹ ਵੀ ਡਰਦੇ ਸੀਗੇ ਜਿਹੜੇ ਵਿਚਾਰੇ ਘਰ ਸੀਗੇ, ਔਰ ਸੱਪ ਸਰ ਮੇਤੇ ਵੀ ਲੰਬੇ ਲੰਬੇ ਫਿਰਦੇ ਸੀਗੇ ਉਹਦੇ ਵਿੱਚ। ਠੀਕ ਹੈ ਜੀ। ਤੇ ਸਰ ਹੁਣ ਦੇਖੋ, ਇਹ ਮੰਨ ਲਓ ਪਾਰਟੀਆਂ ਹੁੰਦੀਆਂ, ਇਹ ਕਹਿੰਦੇ ਆ ਵੀ ਅਸੀਂ ਇਹ ਇਹਨਾਂ ਨੂੰ ਕੰਮ ਨਾ ਕਰਨ ਦੇ ਦਈਏ ਜੀ। ਸਰ, ਸਾਡੇ ਪਿੰਡ ਵਿੱਚ ਇਹ ਜ਼ਿਆਦਾ ਜੀ ਇਹ।
ਸਰਪੰਚ ਸਾਹਿਬ, ਇੱਕ ਤੁਹਾਡਾ ਹੀ ਪੰਚਾਇਤ ਦਾ ਪੰਚ ਹੈ ਜੀ, ਉਹਨੇ ਵੀ ਤੁਹਾਡੇ ਤੇ ਇਲਜ਼ਾਮ ਲਗਾਏ ਹੈ ਕਿ ਜਿਹੜੇ ਗਲਤ ਮਤਿਆਂ ਦੇ ਉੱਤੇ ਮੇਰੇ ਤੇ ਸਾਈਨ ਕਰਵਾਏ ਜਾਂਦੇ ਨੇ, ਵੀ ਮੇਰੇ ਕੋਲ ਆਂਦੇ ਤੇ ਗਲਤ ਮਤਿਆਂ ਦੇ ਉੱਤੇ ਸਾਈਨ ਕਰਵਾਉਂਦੇ ਤੇ ਪਰ ਮੈਂ ਕਰਦਾ ਨਹੀਂ। ਤਾਂ ਕੀ ਸੱਚਾਈ ਹੈ?
ਸਰ ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਉਹਦੇ ਕੋਲ ਗਿਆ ਹੀ ਨਹੀਂ ਹੈਗਾ ਜੀ। ਜੇ ਗਿਆ ਸਰ, ਇੱਕ ਦੋ ਉਹਨੇ ਮਤੇ ਤੋਂ ਸਾਈਨ ਕੀਤੇ ਆ, ਉਹ ਮੇਰੇ ਹੋਰੇ ਪਾਸੇ ਮੰਨ ਲਓ ਤਰੀਕੇ ਨਾਲ ਗੱਲਾਂ ਕਰਨ, ਉਹ ਵੀ ਉਹ ਮੰਨ ਲਓ ਹੋਰੇ ਤਰੀਕੇ ਨਾਲ ਗੱਲਾਂ ਕਰਨ, ਠੀਕ ਹੈ ਜੀ, ਵੀ ਆਹ ਕਰ ਲਓ, ਉਹ ਕਰ ਲਓ, ਠੀਕ ਹੈ ਜੀ। ਪਰ ਆਪਾਂ ਤਾਂ ਇੱਕ ਦੋ ਮਤੇ ਦੀ ਸਾਈਨ ਕਰਾਏ ਆ ਮੁੜ ਕੇ।
ਹੋਰ ਤਰੀਕਾ ਕੀ ਸੀ?
ਉਹ ਸਰ ਹੋਰ ਉਹ ਸਿੱਧੀ ਗੱਲ ਆ, ਮੇਰੇ ਤੋਂ ਪੈਸੇ ਮੰਗਦਾ ਸੀਗਾ ਜੀ ਸਾਈਨ ਕਰਨੇ ਦੇ। ਗੱਲ ਇੱਕੋ ਹੈ ਜੀ, ਠੀਕ ਹੈ। ਤੇ ਸਰ ਆਪਾਂ ਕੋਈ ਹੋਰ ਗੱਲ ਕਰਨਾ ਨਹੀਂ ਚਾਹੁੰਦੇ, ਪਰ ਸਰ ਜਿਹੜੀ ਸਾਡੀ ਮੰਨ ਲਓ ਪਿੰਡ ਦੀ, ਹੁਣ ਤੁਸੀਂ ਬਾਕੀ ਦੇਖੋ ਕਿੰਨੇ ਮੇਰੇ ਨਾਲ ਹੈ, ਵੀਡੀਓ ਬਣਾ ਲਓ। ਜੇ ਮੈਂ ਗਲਤ ਹੁੰਦਾ ਤਾਂ ਵਿਚਾਰੀ ਮੇਰੀ ਜਿਹੜੀ ਬੀਬੀਆਂ ਭੈਣਾਂ ਮਾਂ-ਬਾਪ ਬੈਠੇ ਆ, ਇਹ ਮੇਰੇ ਨਾਲ ਤੁਰ ਪੈਂਦੇ ਜੀ ਇਹ। ਠੀਕ ਹੈ ਜੀ। ਸਾਡੀ ਟੋਟਲ ਮੇਰੇ ਖਿਆਲ 200-250 ਵੋਟ ਹੈ ਜੀ। ਠੀਕ ਹੈ ਜੀ। ਹੁਣ ਤਕਰੀਬਨ ਦੇਖ ਲਓ ਕਿੰਨੇ ਸਾਡੇ ਨਾਲ ਹੈ। ਠੀਕ ਹੈ ਜੀ। ਇਹ ਲੋਕ ਜਿਹੜੇ ਸਰ ਦੇਖੋ, ਜਿਹੜੀ ਤੁਸੀਂ ਐਪਲੀਕੇਸ਼ਨ ਦੇਖਿਓ ਜੀ, ਜਿਹੜੀ ਇਹਨਾਂ ਨੇ ਸੀਐਮ ਸਾਹਿਬ ਨੂੰ ਤੇ ਹੋਰ ਕਿਸੇ ਨੂੰ ਪਾਈ ਹੈ, ਡੀਐਸਪੀ ਸਾਹਿਬ, ਪੁਲਿਸ ਕਮਿਸ਼ਨਰ ਨੂੰ, ਉਹਨਾਂ ਪਰ ਸਰ ਸਾਰੇ ਝੂਠੇ ਸਾਈਨ ਕੀਤੇ ਹੋਏ ਆ। ਸਿਰਫ ਮੇਰੇ ਦੋ ਬੰਦਿਆਂ ਦੇ ਸਾਈਨ ਹੈ ਪਿੰਡ ਦੇ ਜੀ। ਸਰ ਜੇ ਐਨੇ ਵਧੀਆ ਬੰਦੇ ਹੁੰਦੇ, ਪਿੰਡ ਪੂਰੇ ਤੋਂ ਸਾਈਨ ਕਰਾਉਂਦੇ ਜੀ ਇਹ। ਠੀਕ ਹੈ ਜੀ। ਧੱਕੇ ਦੇਖੋ ਕਹਿਣੇ ਤੇ ਸਰ ਕੁਝ ਨਹੀਂ ਹੁੰਦਾ ਹੈਗਾ ਜੀ। ਠੀਕ ਹੈ ਜੀ। ਆਪਸੀ ਰੰਜਿਸ਼ ਜ਼ਿਆਦਾ ਜੀ ਸਰ ਇਹ।
ਜਿਹੜੇ ਤੁਹਾਡੇ ਤੇ ਦੋਸ਼ ਲਾਏ ਜਾਂਦੇ, ਸਪੋਜ਼ ਕਰੋ ਜੇ ਖਾਰਜ ਨਹੀਂ ਹੁੰਦੇ ਜਾਂ ਖਾਰਜ ਹੁੰਦੇ, ਅਗਲਾ ਤੁਹਾਡਾ ਸਟੈਪ ਕੀ ਹੈ?
ਸਰ ਮੇਰਾ ਅਗਲਾ ਸਟੈਪ ਇਹ ਹੈ, ਜੋ ਵੀ ਇਹਨਾਂ ਨੇ, ਅਸੀਂ ਕਾਨੂੰਨ ਦਾ ਸਹਾਰਾ ਲਵਾਂਗੇ ਜੀ। ਜੋ ਵੀ ਜਿਨ੍ਹਾਂ ਨੇ ਮੇਰੇ ਪਰ ਐਲੀਗੇਸ਼ਨ ਲਾਏ ਆ, ਜਿੰਨੇ ਵੀ ਬੰਦਿਆਂ ਨੇ, ਵਿੱਚੇ ਬੀਬੀਆਂ ਵਿੱਚੇ ਭੈਣਾਂ, ਜੋ ਵੀ ਹੈਗਾ, ਮੈਂ ਸਭ ਪਰ ਮਾਨਹਾਨੀ ਦਾ ਕੇਸ ਠੋਕੂੰਗਾ ਜੀ। ਇਹਨਾਂ ਨੇ ਮੈਨੂੰ ਹਰਾਸ ਕੀਤਾ ਜੀ, ਮੈਨੂੰ ਬੜਾ ਪਰੇਸ਼ਾਨ ਕੀਤਾ। ਫੇਸਬੁੱਕ, ਮਤਲਬ ਫੇਸਬੁੱਕ, ਇੰਸਟਾਗ੍ਰਾਮ ਤੇ ਆਪਣਾ ਜੋ ਵੀ WhatsApp ਤੇ ਸਰ ਬੜਾ ਇਹਨਾਂ ਨੇ ਮੈਨੂੰ ਪਰੇਸ਼ਾਨ ਕੀਤਾ ਔਰ ਸਭ ਨੂੰ ਮੈਂ ਮਾਨਹਾਨੀ ਮੈਂ ਲਵਾਂਗਾ।
ਤੁਹਾਡੇ ਪਿੰਡ ਦੇ ਵਿੱਚ ਸਰਪੰਚ ਤੇ ਦੋਸ਼ ਲੱਗੇ, ਅੱਜ ਤੁਸੀਂ ਉਹਨਾਂ ਦੇ ਨਾਲ ਬੈਠੇ ਹੋ, ਕੀ ਅਸਲ ਸੱਚਾਈ ਕੀ ਹੈ? ਕੀ ਇਹ ਗ੍ਰਾਂਟਾਂ ਦੀ ਹੇਰਫੇਰ ਕਰੀ ਹੈ ਇਹਨੇ ਜੀ? ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਇਹ ਦੋਸ਼ ਮੀਡੀਆ ਦੇ ਸਾਹਮਣੇ ਆਏ ਨੇ ਜਾਂ ਸਰਕਾਰਾਂ ਸਾਹਮਣੇ ਆਏ ਨੇ, ਇਹ ਬੇਬੁਨਿਆਦ ਦੋਸ਼ ਨੇ। ਕੋਈ ਇਦਾਂ ਦੀ ਗੱਲ ਸਾਡੇ ਪਿੰਡ ਵਿੱਚ ਹੈ ਨਹੀਂ। ਦੋ ਚਾਰ ਅਨਸਰ ਹੈਗੇ ਨੇ ਗਲਤ, ਜੋ ਕਿ ਬਿਨਾਂ ਮਤਲਬ ਤੋਂ ਸਾਡੇ ਸਰਪੰਚ ਸਾਹਿਬ ਨੂੰ ਬਦਨਾਮ ਕਰਦੇ ਨੇ। ਇਹ ਪੁਰਾਣੀਆਂ ਰੰਜਿਸ਼ਾਂ ਨੇ, ਇਹ ਪੁਰਾਣੀਆਂ ਪਾਰਟੀਬਾਜ਼ੀਆਂ ਨੇ। ਇਦਾਂ ਦੀ ਕੋਈ ਵੀ ਗੱਲਬਾਤ ਨਹੀਂ, ਇਹ ਬੇਬੁਨਿਆਦ ਗੱਲਾਂ ਨੇ। ਜੋ ਵੀ ਸਾਡੇ ਪਿੰਡ ਨੂੰ ਜਾਂ ਸਾਡੇ ਇਲਾਕੇ ਨੂੰ ਚੰਨੀ ਸਾਹਿਬ ਨੇ ਗ੍ਰਾਂਟ ਦਿੱਤੀ ਹੈ, ਉਹਦਾ ਸਾਰੇ ਵਧੀਆ ਢੰਗ ਨਾਲ ਕੰਮ ਹੋਇਆ। ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ ਪੰਚਾਇਤ ਦੇ ਧਿਆਨ ਵਿੱਚ ਲਿਆ ਕੇ ਸਰਪੰਚ ਸਾਹਿਬ ਨੇ ਕੰਮ ਕਰਵਾਇਆ। ਸਾਰਾ ਪਿੰਡ ਖੜ੍ਹਾ ਹੈ। ਦੋ ਚਾਰ ਬੰਦਿਆਂ ਦੇ ਕਹਿਣ ਤੇ ਕੋਈ ਗਲਤ ਨਹੀਂ ਹੁੰਦਾ। ਜੇ ਕਿਤੇ ਕੋਈ ਗਲਤੀ ਸਰਪੰਚ ਸਾਹਿਬ ਦੀ ਆਉਂਦੀ ਤਾਂ ਅਸੀਂ ਆਪ ਇਹਨਾਂ ਨੂੰ ਆ ਕੇ ਗੱਲ ਕਰਦੇ, ਪਰ ਇਹ ਸਭ ਬੇਬੁਨਿਆਦ ਹੈ, ਕੋਈ ਗੱਲ ਨਹੀਂ।
ਸੈਕਟਰੀ ਸਾਹਿਬ, ਇੱਕ ਧੜਾਕ ਦਾ ਮਸਲਾ ਹੈ, ਸਰਪੰਚ ਤੇ ਕਈ ਦੋਸ਼ ਲੱਗੇ ਨੇ ਤੇ ਆਰਟੀਆਈ ਵੀ ਪਾਈ ਵੀ ਹੈ, ਸ਼ਿਕਾਇਤਾਂ ਵੀ ਬਹੁਤ ਕਰ ਰਹੀਆਂ, ਕੀ ਜਾਂਚ ਕਿੱਥੇ ਕੁ ਪਹੁੰਚੀ ਹੈ ਜੀ ਉਹਦੀ?
ਤੁਹਾਡੇ ਦੱਸਿਆਂ ਤੋਂ ਤੇ ਫੇਸਬੁੱਕ ਤੇ ਜੋ ਉਹਨਾਂ ਦੀ ਚੱਲ ਰਹੀਆਂ ਨੇ, ਵਾਇਰਲ ਹੋਈਆਂ ਨੇ ਵੀਡੀਓਜ਼, ਉਹਨਾਂ ਨੂੰ ਦੇਖਣ ਤੋਂ ਬਾਅਦ ਅਸੀਂ ਤਾਂ ਇਹੀ ਕਹਾਂਗੇ ਕਿ ਇਹਨਾਂ ਦੀ ਜਾਂਚ ਕੀਤੀ ਜਾਊਗੀ ਤੇ ਜੋ ਇਹਦੇ 'ਚ ਦੋਸ਼ੀ ਪਾਇਆ ਜਾਊਗਾ, ਉਹਦੇ ਵਿਰੁੱਧ ਕਾਰਵਾਈ ਕੀਤੀ ਜਾਊਗੀ।
ਗਰਾਂਟਾਂ ਜਿਹੜੀਆਂ ਲੈ ਲੈ ਕੇ ਖਾ ਲੀਆਂ ਜੀ, ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਕੀ ਕੀ ਮਸਲਾ ਹੈ ਜੀ ਇਹ?
ਜਿੱਥੇ ਤੱਕ ਕਿ ਮੈਨੂੰ ਸਮਝ ਆਈ ਹੈ ਕਿ ਸਾਡੇ ਕੋਲ 2 ਕਰੋੜ ਰੁਪਇਆ ਨਹੀਂ ਆਇਆ, ਜਦ ਤੱਕ ਮੈਂ ਹੁਣ ਜਿੰਨੇ ਟਰਮ 'ਚ ਮੈਂ ਰਹੀ ਹਾਂ, ਤੇ ਜੇ ਕੋਈ ਇਸ ਤਰ੍ਹਾਂ ਦੀ ਗੱਲ ਹੈ ਤਾਂ ਉਸ ਦਾ ਵੀ ਆਪਾਂ ਜਾਂਚ ਪੜਤਾਲ ਕਰਾਂਗੇ ਤੇ ਜੋ ਵੀ ਹੋਊਗਾ ਆਪਾਂ ਤੁਹਾਨੂੰ ਦੱਸ ਦਾਂਗੇ।
ਅਗਰ ਇਸ ਦੇ ਵਿੱਚ ਦੋਸ਼ੀ ਪਾਇਆ ਜਾਂਦਾ ਹੈ ਸਰਪੰਚ, ਤਾਂ ਉਸ ਦੇ ਉੱਤੇ ਸਾਬਕਾ ਸਰਪੰਚ ਤੋਂ ਲੈ ਕੇ ਕਈ ਹੋਰ ਪਿੰਡ ਦੇ ਨੌਜਵਾਨਾਂ ਦੇ ਵੱਲੋਂ ਕਾਰਜਕਾਰੀ ਸਰਪੰਚ ਕੁਲਦੀਪ ਸਿੰਘ ਦੇ ਖਿਲਾਫ ਵੱਡੇ ਇਲਜ਼ਾਮ ਲਗਾਏ ਗਏ ਨੇ, ਕਿਉਂਕਿ ਗਰਾਂਟਾਂ ਆਈਆਂ, ਕਹਿੰਦੇ ਗਰਾਂਟਾਂ ਲਾਈਆਂ ਹੀ ਨਹੀਂ ਤੇ ਗਰਾਂਟਾਂ ਦੇ ਵਿੱਚ ਹੇਰਫੇਰ ਕਰ ਗਿਆ ਏ।
ਤਾਂ ਉਹਦੇ ਵਿਰੁੱਧ ਕਾਰਵਾਈ ਕੀਤੀ ਜਾਊਗੀ ਜੀ ਫਿਰ।
ਤੇ ਦੂਜੇ ਪਾਸੇ ਕਾਰਜਕਾਰੀ ਸਰਪੰਚ ਕੁਲਦੀਪ ਦੇ ਵੱਲੋਂ ਕਿਹਾ ਗਿਆ ਕਿ ਮੇਰੇ ਕੋਲ ਪੂਰੇ ਰਿਕਾਰਡ ਨੇ, ਜਿਹੜੇ ਮੇਰੇ ਤੇ ਇਲਜ਼ਾਮ ਲਗਾਏ ਗਏ ਨੇ ਉਹ ਬਿਲਕੁਲ ਬੇਬੁਨਿਆਦ ਨੇ, ਬਿਲਕੁਲ ਝੂਠੇ ਨੇ, ਮੈਨੂੰ ਹਰਾਸਮੈਂਟ ਕੀਤਾ ਜਾ ਰਿਹਾ ਹੈ ਕਿਉਂਕਿ ਮੈਂ ਪਿੰਡ ਦਾ ਵਿਕਾਸ ਕਰ ਰਿਹਾ ਹਾਂ। ਤੇ ਦੂਜੇ ਪਾਸੇ ਸਰਪੰਚ ਦੇ ਨਾਲ ਆਏ ਕੁਝ ਪਿੰਡ ਵਾਸੀਆਂ ਨੇ ਵੀ ਕਿਹਾ ਕਿ ਸਰਪੰਚ ਵਧੀਆ ਕੰਮ ਕਰ ਰਿਹਾ, ਜਿਹੜੇ ਪਿੰਡ ਦੇ ਨੌਜਵਾਨ ਅਤੇ ਸਾਬਕਾ ਸਰਪੰਚ ਇਸ ਤੇ ਇਲਜ਼ਾਮ ਲਗਾ ਰਹੇ ਨੇ ਉਹ ਬਿਲਕੁਲ ਬੇਬੁਨਿਆਦ ਨੇ। ਤੇ ਜੇ ਆਪਾਂ ਗੱਲ ਕਰੀਏ ਵੀਡੀਓ ਦਫ਼ਤਰ ਦੇ ਵਿੱਚ ਸੈਕਟਰੀ ਦੇ ਵੱਲੋਂ ਵੀ ਜਿਹੜਾ ਬੀਬੀ ਦੇ ਵੱਲੋਂ ਕਿਹਾ ਗਿਆ ਕਿ ਅਗਰ ਇਹ ਮਸਲਾ ਤੁਹਾਡੇ ਵੱਲੋਂ ਧਿਆਨ ਚ ਲਿਆਇਆ ਗਿਆ, ਜੇਕਰ ਕੋਈ ਇਸ ਮਾ ਦੋਸ਼ੀ ਪਾਇਆ ਜਾਂਦਾ ਹੈ, ਜਾਂਚ ਕੀਤੀ ਜਾਵੇਗੀ, ਉਸ ਤੋਂ ਬਾਅਦ ਜੇ ਦੋਸ਼ੀ ਪਾਇਆ ਜਾਂਦਾ ਹੈ ਤਾਂ ਉਸ ਦੇ ਉੱਤੇ ਕਾਰਵਾਈ ਹੋਵੇਗੀ। ਫਿਲਹਾਲ 100 ਦੀ ਇੱਕ ਗੱਲ ਆਪਾਂ ਕਹਿੰਦੇ ਨੇ, ਸਰਪੰਚ ਤੇ ਦੋਸ਼ ਲੱਗੇ ਸੀ, ਸਰਪੰਚ ਨੇ ਸਾਰੇ ਦੋਸ਼ਾਂ ਨੂੰ ਨਕਾਰਦੇ ਹੋਏ ਬੇਬੁਨਿਆਦ ਦੋਸ਼ ਦੱਸੇ ਨੇ ਤੇ ਉਹਨਾਂ ਨੇ ਕਿਹਾ ਕਿ ਜਿਨ੍ਹਾਂ ਨੇ ਮੇਰੇ ਤੇ ਝੂਠੇ ਦੋਸ਼ ਲਗਾਏ ਨੇ, ਮੇਰੀਆਂ ਵੀਡੀਓ ਵਾਇਰਲ ਕੀਤੀਆਂ ਨੇ, ਮੈਂ ਉਹਨਾਂ ਤੇ ਮਾਨਹਾਨੀ ਦਾ ਕੇਸ ਵੀ ਠੋਕਾਂਗਾ। ਹੁਣ ਦੇਖਣਾ ਹੋਵੇਗਾ ਕਿ ਜਾਂਚ ਜੋ ਵੀਡੀਓ ਦਫ਼ਤਰ ਕਰੇਗਾ ਉਸ ਦੇ ਵਿੱਚ ਕੀ ਸਿੱਟਾ ਨਿਕਲ ਕੇ ਆਂਦਾ ਏ, ਇਹ ਗੱਲ ਕਿੱਥੇ ਕੁ ਤੱਕ ਚੱਲਦੀ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।